ਆਪਾਂ ਬਣਾ ਤਾਂ ਇਹਦੇ ਵਿੱਚ ਵੀ ਸਕਦੇ ਆ, ਲਿਖਿਆ ਹੈ ਨਾ, ਆਹ ਇੱਥੇ ਲਿਖਿਆ ਹੋਇਆ ਵਾ, ਮਤਲਬ ਬ੍ਰੈਡ ਕੇਕ ਆਹ ਦੇ। ਹਾਂਜੀ, welcome to my another vlog, guys. ਉਹ ਕਈ ਦੇਖ ਕੇ ਸਟਾਰਟਿੰਗ ਐਵੇਂ ਕਰਦੇ ਹੁੰਦੇ ਆ ਨਾ। ਚਲੋ, ਆਪਣਾ ਸਿੱਧਾ ਹਿਸਾਬ ਆ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਆ ਹੁਣ ਤੁਹਾਨੂੰ ਪਤਾ ਲੱਗਦਾ ਨਾ, ਸਿੱਧਾ ਮਤਲਬ ਅੰਦਰੋਂ ਬੋਲਿਆ ਬੰਦਾ, ਤੇ ਉਹ ਜਿਹੜੀ ਇੰਗਲਿਸ਼ ਆ ਵੀ ਐਂ ਲੱਗਦਾ ਰੱਟਾ ਲਾਇਆ ਹੋਇਆ। ਤੇ ਰੱਟੇ ਵਾਲਾ ਕੰਮ ਮੈਂ ਤੁਹਾਨੂੰ ਪਹਿਲਾਂ ਵੀ ਵਲੋਗ ਦੇ ਵਿੱਚ ਦੱਸਿਆ ਨਹੀਂ ਕਰਨਾ ਆਪਾਂ, ਜੋ ਰਿਐਲਿਟੀ ਆ ਉਹੀ ਤੁਹਾਨੂੰ ਦੱਸਣੀ ਆ। ਤੇ ਯਾਰ ਅੱਜ ਦਾ ਵਲੋਗ, ਵਿਹਲੇ ਬੈਠੇ ਸੀਗੇ, ਮੈਂ ਕਿਹਾ ਚਲੋ ਕੁਛ ਟਰਾਈ ਕਰੀਏ। ਤੇ ਆਹ ਦਿਮਾਗ 'ਚ ਆਇਆ ਸੀ, ਆ ਮੈਨੂੰ ਨਾ ਦੇ ਕੇ ਗਿਆ ਸੀ ਵੀਰਾ ਆਪਣਾ, ਉਹ ਕਹਿੰਦਾ ਵੀ ਬਣਾ ਕੇ ਦੇਖੀਂ Pan Cake ਜਿਹਾ ਇਹ। ਤੇ ਇਹਦੇ ਵਿੱਚ ਫਲੇਵਰ ਫਲੂਵਰ ਤਾਂ ਵਿੱਚ ਸਾਰਾ ਕੁਛ ਹੀ ਮੇਰੇ ਹਿਸਾਬ ਨਾਲ ਐਡ ਹੀ ਆ, ਦੇਖਦੇ ਆ ਬਾਕੀ ਬਣਾ ਕੇ। ਤੇ ਜਿਹੜੇ ਦੁਕਾਨਾਂ ਤੋਂ ਕੇਕ ਯਾਰ ਖਾਣੇ ਨਹੀਂ ਚਾਹੀਦੇ, ਉਹਦੇ ਵਿੱਚ ਹੈ ਨਾ ਵੀ ਆਰਟੀਫਿਸ਼ੀਅਲ ਜਿਹੜੇ ਹੁੰਦੇ ਕਲਰ ਜੇ, ਉਹ ਬਹੁਤ ਪਾਏ ਹੁੰਦੇ ਆ, ਨੁਕਸਾਨਦਾਇਕ ਹੁੰਦੇ ਆ ਉਹ। ਤੇ ਆਪਾਂ ਵੀ ਹੁਣ ਕੋਸ਼ਿਸ਼ ਕੀਤੀ ਹੋਈ ਵੀ ਬਾਹਰੋਂ ਕੇਕ ਨਾ ਖਾਈਏ, ਖਾਣਾ ਉੱਥੋਂ ਜਿੱਥੋਂ ਆਪਾਂ ਨੂੰ ਪਤਾ ਵੀ ਹਾਂ ਸਹੀ ਆ ਇੱਥੇ ਕੰਮ, ਉੱਥੋਂ ਖਾ ਲਵੇ। ਤੇ ਹੁਣ ਕਰਦੇ ਆ ਟਰਾਈ ਇਹਦਾ। ਯਾਰ ਹਿਸਾਬ ਕਿਤਾਬ ਕੀ ਆ ਮੈਨੂੰ ਹੁਣ ਪਤਾ ਨਹੀਂ ਹੈਗਾ। ਜੇ ਵਧੀਆ ਬਣਿਆ ਆਪਾਂ ਤੁਹਾਨੂੰ ਤਾਂ ਵੀ ਦਿਖਾ ਦੇਣਾ, ਨਹੀਂ ਵਧੀਆ ਬਣਿਆ ਤਾਂ ਵੀ ਦਿਖਾ ਦੇਣਾ। 150 ਰੁਪਏ ਦਾ ਪੈਕਟ ਸੀਗਾ, ਰੇਟ ਲਿਖਿਆ ਹੈ 150 ਦਾ, ਪਰ ਆਪਾਂ ਨੂੰ ਤਾਂ ਵੀਰੇ ਨੇ ਫਰੀ ਦਿੱਤਾ ਜੀ। ਉਹ ਕਹਿੰਦਾ ਬਣਾ ਕੇ ਦੇਖਿਓ ਘਰੇ, ਜੇ ਵਧੀਆ ਬਣਿਆ। ਆਪਾਂ ਹੁਣ ਅੱਧਾ ਬਣਾ ਕੇ ਦੇਖਾਂਗੇ ਤੇ ਅੱਧਾ ਵਿੱਚ ਇਹਦੇ ਯਾਰ ਐਡ ਦੱਸਿਆ ਹੋਇਆ ਬਈ ਤੁਸੀਂ ਫਲੇਵਰ ਆ ਜਿਵੇਂ ਸ਼ਹਿਦ ਐਡ ਕਰ ਸਕਦੇ ਹੋ ਜਾਂ ਹੋਰ ਕੁਛ ਚੋਕਲੇਟ ਹੈ ਨਾ, ਜਿਵੇਂ ਡੈਰੀ ਮਿਲਕ ਨੂੰ ਮੈਲਟ ਕਰਕੇ ਉੱਤੋਂ ਪਾ ਕੇ, ਪਰ ਇੱਦਾਂ ਆਪਣੇ ਕੋਲ ਕੁਛ ਨਹੀਂ ਹੈਗਾ। ਤੇ ਆਪਾਂ ਜਸਟ ਜਿਵੇਂ ਜਸਟ ਬਸ ਨੋਰਮਲ ਬਣਾ ਕੇ ਦੇਖਦੇ ਹਾਂ। ਤੁਹਾਨੂੰ ਪਹਿਲਾਂ ਦਿਖਾ ਦਈਏ। ਆ ਯਾਰ Pan Cake ਲਿਖਿਆ, zero junk promise, chocolate flavour ਆ ਜੀ, ਨੋ ਮੈਦਾ। ਤੇ ਇਹਦਾ ਉਹ ਪੜ੍ਹ ਲਈਏ ਕਿਵੇਂ ਬਣਾਉਣਾ ਵਾ। ਲਿਖਿਆ ਹੋਇਆ ਵੀ ਇੱਕ ਦੋ ਪੈਕਟ, ਮਤਲਬ 75 ਗ੍ਰਾਮ ਵਿੱਚ ਪਾ ਕੇ ਇਹਦੇ ਵਿੱਚ ਬਟਰ ਪਾਉਣਾ ਜਾਂ ਆਇਲ ਤੇ ਜਾਂ ਮਿਲਕ ਪਾ ਕੇ ਇਹਨੂੰ ਬੈਟਰ ਬਣਾ ਲੈਣਾ ਇਹਦਾ। ਬੈਟਰ ਬਣਾ ਕੇ ਤੇ ਫਿਰ ਪੈਨ ਦੇ ਵਿੱਚ ਬਣਾਉਣਾ ਆਪਾਂ, ਤਵੇ ਦੇ ਉੱਤੇ ਬਣਾਵਾਂਗੇ। ਪਹਿਲਾਂ ਸੋਚਿਆ ਸੀ ਮਾਈਕ੍ਰੋਵੇਵ ਦੇ ਵਿੱਚ, ਪਰ ਹੁਣ ਆਪਾਂ ਇੱਦਾਂ ਹੀ। ਵਿੱਚ ਲਿਖਿਆ ਇਹਨਾਂ ਨੇ ਵੀ ਐਗ, ਐਗ ਆਪਾਂ ਖਾਂਦੇ ਨਹੀਂ ਹੈਗੇ ਤੇ ਆਂਡਾ ਉਂਡਾ ਕੁਛ ਨਹੀਂ ਪਾਉਣਾ ਵਿੱਚ, ਇੱਦਾਂ ਨੋਰਮਲ ਬਣਾ ਕੇ ਦੇਖਦੇ ਹਾਂ। ਆਪਾਂ ਬਣਾ ਤਾਂ ਇਹਦੇ ਵਿੱਚ ਵੀ ਸਕਦੇ ਹਾਂ, ਲਿਖਿਆ ਹੈ ਨਾ, ਆਹ ਇੱਥੇ ਲਿਖਿਆ ਹੋਇਆ ਵਾ, ਮਤਲਬ ਬ੍ਰੈਡ ਕੇਕ ਆਹ ਦੇ। ਤੇ ਉੱਪਰ ਹੁਣ ਆਉਂਦਾ ਨਹੀਂ ਇਹ 'ਚ ਬਣਾਉਣਾ ਆਪਾਂ ਨੂੰ। ਤੇ ਪੈਕਟ ਆ ਜਿਹੜਾ ਉਹਨੂੰ ਅੱਧਾ ਹੀ ਬਣਾਉਂਦੇ ਆ ਆਪਾਂ, ਅੱਧਾ ਬਣਾ ਕੇ ਤੇ ਅੱਧਾ ਫਿਰ ਆਪਾਂ ਮਾਈਕ੍ਰੋਵੇਵ ਦੇ ਵਿੱਚ ਬਣਾ ਕੇ ਦੇਖਾਂਗੇ, ਠੀਕ ਆ ਨਾ ਜੀ? ਤੇ ਆਪਾਂ ਮੱਖਣ ਲਿਆ ਥੋੜ੍ਹਾ ਜਿਹਾ, ਇਹ 'ਚ ਲਿਖਿਆ ਸੀ ਓਇਲ, ਓਇਲ ਤਾਂ ਕੀ ਪਾਉਣਾ ਆਪਾਂ। ਤੇ ਇਹਨੂੰ ਖੋਲ੍ਹਦੇ ਆ, ਖੜ੍ਹ ਜਾਓ, ਪਹਿਲਾਂ ਫੋਨ ਰੱਖੀਏ ਪਹਿਲਾਂ। ਲੋ ਵੀ ਮਿੱਤਰੋ, ਇਹਨੂੰ ਹੁਣ ਖੋਲ੍ਹ ਲਿਆ ਆਪਾਂ ਪੈਕਟ, ਇਹਦੇ ਚ ਅੰਦਰੋਂ ਇਦਾਂ ਦਾ ਵਾ। ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਜਿਵੇਂ ਚੋਕਲੇਟ ਵਾਲਾ ਇਹ, ਇਹਨੂੰ ਹੁਣ ਇਹਦੇ ਚ ਪਾ ਦੇਣਾ ਆਪਾਂ। ਬਹੁਤ ਆ ਯਾਰ ਇੰਨਾ ਕੁ। ਹਾਂ, ਅੱਧਾ ਹੋ ਗਿਆ ਹੋਣਾ, ਬਹੁਤ ਆ, ਹੋਰ ਬਾਅਦ 'ਚ ਸਾਰਾ ਹੀ ਖਰਾਬ ਹੋ ਜੇ। ਤੇ ਇਹਦੇ 'ਚ ਥੋੜ੍ਹਾ ਜਿਹਾ ਮੱਖਣ ਪਾ ਦੇਣਾ ਆਪਾਂ, ਬਹੁਤ ਆ ਨਾ, ਗਰਮੀ ਅੱਗੇ ਆ ਫਿਰ, ਜ਼ਿਆਦਾ ਮੱਖਣ ਨਹੀਂ ਖਾਣਾ ਚਾਹੀਦਾ ਗਰਮੀ ਦੇ ਵਿੱਚ। ਤੇ ਇਹਦੇ ਵਿੱਚ ਹੁਣ ਆਪਾਂ ਕਰਦੇ ਹਾਂ ਮਿਲਕ ਐਡ, ਤੇ ਅਮੂਲ ਦੀ ਕਰੀਮ ਪਾ ਦਿੰਦੇ ਹਾਂ ਥੋੜ੍ਹੀ ਜਿਹੀ। ਹੁਣ ਆਪਾਂ ਇਹਦੇ 'ਚ ਦੁੱਧ ਐਡ ਕਰ ਦੇਣਾ, ਤੇ ਆਪਾਂ ਨਾ ਇਹਨੂੰ ਜ਼ਿਆਦਾ ਗਾੜ੍ਹਾ ਬਣਾਉਣਾ, ਜਿਹੜਾ ਬੈਟਰ ਕਹਿੰਦੇ ਨਾ, ਬੈਟਰ ਨੂੰ ਨਾ ਜ਼ਿਆਦਾ ਆਪਾਂ ਗਾੜ੍ਹਾ ਬਣਾਉਣਾ ਤੇ ਨਾ ਹੀ ਜ਼ਿਆਦਾ ਪਤਲਾ ਬਣਾਉਣਾ। ਤੁਹਾਨੂੰ ਦਿਖਾਉਂਦੇ ਹਾਂ ਕਿਸ ਹਿਸਾਬ ਨਾਲ ਰੱਖਣਾ ਵਾ। ਇਹ ਹੋਰ ਪਊਗਾ ਹਜੇ, ਮਤਲਬ ਗਾੜ੍ਹਾ ਨਹੀਂ ਰੱਖਣਾ ਜ਼ਿਆਦਾ, ਨਾ ਆਪਾਂ ਜ਼ਿਆਦਾ ਪਤਲਾ ਰੱਖਣਾ ਵਾ। ਤੇ ਨਾ ਇਹਦੇ 'ਚ ਜਿਹੜੀਆਂ ਹੁਣ ਗੱਠਾਂ ਨੇ ਨਾ, ਗੱਠਾਂ ਵੀ ਨਹੀਂ ਹੋਣੀਆਂ ਚਾਹੀਦੀਆਂ, ਪੂਰਾ ਇੱਕਦਮ ਉਹ ਹੋ ਜਾਵੇ ਮੈਲਟ। ਇਹਨੂੰ ਹਿਲਾ ਲਓ ਚੰਗੀ ਤਰ੍ਹਾਂ। ਉਹ ਇੰਨਾ ਕੁ ਬਹੁਤ ਆ ਯਾਰ, ਨਹੀਂ ਤਾਂ ਦੇਖਦੇ ਥੋੜ੍ਹੀ ਜਿਹੀ ਅਮੂਲ ਦੀ ਕਰੀਮ ਪਾਉਂਦੇ ਆ। ਆਹ ਦੇਖੋ, ਹੁਣ ਹੋ ਗਿਆ ਨਾ ਪੂਰਾ, ਹਜੇ ਵੀ ਥੋੜ੍ਹਾ ਥੋੜ੍ਹਾ ਰਹਿੰਦਾ ਵਾ। ਅਮੂਲ ਦੀ ਕਰੀਮ ਪਾਉਂਦੇ ਆ, ਸੀਗੀ ਪਹਿਲਾਂ ਲਿਆਂਦੀ ਹੋਈ, ਖੋਲ੍ਹ ਲਈਏ ਯਾਰ ਇਹਨੂੰ, ਖੜ੍ਹ ਜਾਓ, ਥੋੜ੍ਹੀ ਜਿਹੀ ਪਾਉਣੀ ਆ। ਨਿਕਲ ਜਾ ਬਾ, ਬਹੁਤ ਆ ਯਾਰ, ਇੰਨੀ ਕੁ ਪਾ ਦਿੰਦੇ ਆ। ਹੁਣ ਥੋੜ੍ਹਾ ਉਹ ਹੋ ਜਾਊਗਾ ਮਿਲਕੀ ਜਿਹੇ ਵਾਂਗੂ, ਕਰੀਮੀ। ਥੋੜ੍ਹਾ ਹੋਰ ਦੁੱਧ ਐਡ ਕਰ ਦਈਏ। ਲੋ ਜੀ, ਹੁਣ ਬਣ ਗਿਆ ਆਪਣਾ। ਹੁਣ ਇਹਨੂੰ ਤਵੇ ਤੇ ਕਰਕੇ ਦੇਖਦੇ ਆ ਯਾਰ, ਪੈਨ ਹੈ ਨਹੀਂ ਆਪਣੇ ਕੋਲੇ, ਸਿੱਧੀ ਗੱਲ ਆ, ਜਿਹੜੀ ਚੀਜ਼ ਨਹੀਂ ਹੈਗੀ। ਆਹ ਤਵਾ ਆਪਣੇ ਕੋਲੇ, ਇਹ ਤੇ ਆਪਾਂ ਬਣਾ ਦੇਣਾ ਵਾ। ਲੋ ਵੀ ਮਿੱਤਰੋ, ਬਣ ਗਿਆ, ਦੇਖੋ ਜਾਂਦਾ ਨਾ ਉਹਦੇ। ਉਹ ਇਸ ਆਪਾਂ ਨੂੰ ਬਣਾਉਣਾ ਆਉਂਦਾ, ਆਪਾਂ ਨੂੰ ਰਸੋਈ ਦਾ ਕੰਮ ਸਾਰਾ ਆਉਂਦਾ। ਲੋ ਜੀ, ਹੁਣ ਗੈਸ ਲਾ ਲਈਏ, ਘੱਟ ਗੈਸ ਤੇ ਬਣਾਉਂਦੇ ਆ ਯਾਰ। ਗੈਸ ਘੱਟ ਕਰ ਲੈਂਦੇ ਆ ਤੇ ਥੋੜ੍ਹਾ ਜਿਹਾ ਮੱਖਣ ਪਾ ਦਈਏ ਇਹਦੇ ਉੱਤੇ, ਬਹੁਤ ਆ। ਮੱਖਣ ਥੋੜ੍ਹਾ ਉਹ ਕਰ ਦਈਏ ਸਾਈਡਾਂ ਸੂਡਾਂ ਤੇ, ਵੀ ਇਹ ਥੱਲੇ ਨਹੀਂ ਲੱਗੂਗਾ ਤਵੇ ਤੇ।
ਬਾਕੀ ਬਾਅਦ ਚੋਂ ਕਰ ਲਾਂਗੇ ਐਡ। ਖੜ੍ਹ ਜਾਓ ਹੁਣ, ਜਦੋਂ ਹੁਣ ਤਵਾ ਗਰਮ ਹੋ ਜੇ, ਫਿਰ ਆਪਾਂ ਬੈਟਰ ਪਾਉਂਦੇ ਆ, ਫਿਰ ਚੈੱਕ ਕਰਦੇ ਆ ਕੀ ਹਿਸਾਬ ਕਿਤਾਬ ਆ। ਇਹ ਤਾਂ ਤੁਸੀਂ ਹੋਰ ਵਧੀਆ ਤਰੀਕੇ ਨਾਲ ਬਣਾ ਸਕਦੇ ਆ। ਇਹਦੇ ਵਿੱਚ ਜਿਵੇਂ ਕੁਛ ਐਡ ਕਰ ਦਿਓ, ਜਿਵੇਂ ਕਿ ਸ਼ਹਿਦ ਹੋ ਗਿਆ ਬਾਅਦ ਵਿੱਚ ਨਾ, ਮੈਲਟ ਚੋਕਲੇਟ ਹੋ ਗਈ, ਤੇ ਕਰੀਮ ਬਣਾਉਣੀ ਆਉਂਦੀ ਹੈ ਜੇ ਤੁਹਾਨੂੰ ਘਰੇ, ਉਹ ਬਾਅਦ 'ਚ ਕਰੀਮ ਬਣਾ ਕੇ ਇਹਦੇ ਲੇਅਰਾਂ ਬਣਾ ਲਓ, ਪੰਜ ਸੱਤ ਲੇਅਰਾਂ ਬਣਾ ਕੇ, ਇਹਦਾ ਬਹੁਤ ਤਰੀਕੇ ਨਾਲ ਬਣ ਸਕਦਾ ਆ। ਹੁਣ ਚਲੋ ਦੇਖਦੇ ਹਾਂ, ਉਹ ਹੋ ਗਿਆ ਉੱਧਰ ਗਰਮ, ਦੇਖੋ। ਤੇ ਹੁਣ ਬੈਟਰ ਪਾ ਦਈਏ। ਮਿੱਠਾ ਨਹੀਂ ਐਡ ਕੀਤਾ, ਮਿੱਠਾ ਚੈੱਕ ਕਰ ਲਈਏ ਸੱਚ ਮਿੱਤਰੋ, ਮਿੱਠਾ ਚੈੱਕ ਕਰ ਲਈਏ। ਮਿੱਠਾ ਤਾਂ ਹੈਗਾ ਵਿੱਚ ਹੀ ਇਹਦੇ। ਲਿਖਿਆ ਸੀ ਨਾ ਇਹਦੇ ਕਾਗਜ਼ ਦੇ ਉੱਤੇ, ਇਹਦੇ ਲਿਖੇ ਨੋ ਸ਼ੂਗਰ। ਆਹ ਦੇਖੋ, ਨੋ ਨਹੀਂ, ਨੋ ਮੈਦਾ ਲਿਖਿਆ, ਨੋ ਰਿਫਾਈਨਡ ਸ਼ੂਗਰ। ਸਹੀ ਆ, ਸਹੀ ਆ। ਚਲੋ ਹੁਣ ਕਰੀਏ, ਇਹਦੇ 'ਚ ਪਾਈਏ, ਦੇਖੀਏ। ਇੱਕ ਬਣਾ ਕੇ ਦੇਖਦੇ ਹਾਂ ਪਹਿਲਾਂ, ਹੋਰ ਬਾਅਦ 'ਚ ਗਾਲਾਂ ਪੈ ਜਾਣ। ਦੇਖੋ ਕਿਵੇਂ ਬਣਦਾ ਵਾ। ਗੈਸ ਘੱਟ ਹੀ ਰੱਖਿਆ ਆਪਾਂ, ਉਹਨੂੰ ਹੋਰ ਘੱਟ ਕਰ ਦੋ, ਹੋਰ ਥੱਲੇ ਲੱਗ ਜੇ। ਵਧੀਆ ਬਣਿਆ ਠੀਕ ਆ, ਨਹੀਂ ਬਣਿਆ ਫਿਰ ਤਾਂ ਵੀ ਸਹੀ ਆ। ਲੱਗਦਾ ਗੇਮ ਖਰਾਬ ਹੋ ਗਈ। ਨਹੀਂ ਨਹੀਂ, ਦੇਖਦੇ ਆ ਯਾਰ, ਕੱਚਾ ਆ ਜੇ, ਦੇਖਦੇ ਆ ਬਾਕੀ। ਇੰਨਾ ਕੁ ਰੱਖਦੇ ਆ। ਨਹੀਂ ਨਹੀਂ, ਸਹੀ ਆ ਯਾਰ, ਗੱਲਬਾਤ ਤਾਂ ਹੈਗੀ ਆ, ਪਰ ਮਾਈਕ੍ਰੋਵੇਵ ਦੇ ਵਿੱਚ ਜ਼ਿਆਦਾ ਵਧੀਆ ਬਣੂਗਾ ਯਾਰ ਮੇਰੇ ਹਿਸਾਬ ਨਾਲ ਇਹ। ਇਹਦੇ 'ਚ ਟੁੱਟ ਗਿਆ ਨਾ ਜਿਵੇਂ, ਮਾਈਕ੍ਰੋਵੇਵ ਦੇ ਵਿੱਚ ਬਣਾ ਕੇ ਦੇਖਾਂਗੇ, ਉਹ 'ਚ ਵਧੀਆ ਬਣ ਸਕਦਾ ਮੇਰੇ ਹਿਸਾਬ ਨਾਲ। ਆਪਾਂ ਨੂੰ ਜ਼ਿਆਦਾ ਕਾਹਲੀ ਸੀ ਇੱਕ ਤਾਂ। ਬਣ ਤਾਂ ਗਿਆ ਯਾਰ ਵੈਸੇ। ਦੇਖਦੇ ਆ ਬਾਕੀ ਟੇਸਟ ਕਰਕੇ ਕਿਵੇਂ ਦਾ ਆ। ਜੇ ਵਧੀਆ ਹੋਇਆ ਫਿਰ ਅੱਗੇ ਅੱਗੇ ਇਹਦੇ 'ਚ ਕੁਛ ਚੀਜ਼ਾਂ ਐਡ ਕਰਕੇ ਬਣਾਵਾਂਗੇ ਆਪਾਂ। ਇਹ ਬਣ ਤਾਂ ਗਿਆ ਯਾਰ, ਪੋਲਾ ਪੋਲਾ ਹੀ ਆ, ਜਿਵੇਂ ਸਪੰਚੀ ਕਹਿੰਦੇ ਆ, ਸਪੰਚੀ। ਬਸ ਬਣ ਗਿਆ। ਬਣ ਗਿਆ ਵਾ। ਗੈਸ ਬੰਦ ਕਰ ਦਈਏ ਹੁਣ। ਤੇ ਹੁਣ ਟੇਸਟ ਕਰਕੇ ਦੇਖੀਏ। ਟੇਸਟ ਤਾਂ ਕਰਨਾ ਹੀ ਪੈਣਾ ਜੇ ਬਣਾਇਆ ਹੁਣ। ਨੂੰ ਟੁੱਟ ਗਿਆ ਯਾਰ, ਕੋਈ ਨਾ, ਜ਼ਿਆਦਾ ਕਾਹਲੀ ਆ ਆਪਾਂ ਨੂੰ ਲੱਗਦਾ। ਇੱਥੇ ਹੀ ਕਰ ਲਈਏ। ਗਰਮ ਆ ਹਜੇ, ਇਹਨੂੰ ਹੋ ਜਾਣ ਦੋ। ਲੋ ਵੀ, ਇਹਨੂੰ ਕੱਢ ਲਿਆ ਹੁਣ ਆਪਾਂ ਬਾਹਰ, ਤਾਸੀ ਦੇ ਵਿੱਚ ਕੱਢ ਲਿਆ, ਕੌਲੀ, ਤਾਸੀ, ਜੋ ਮਰਜ਼ੀ। ਤੇ ਹੁਣ ਟੇਸਟ ਕਰਦੇ ਆ ਯਾਰ ਇਹਨੂੰ।
ਟੇਸਟ ਕਰਕੇ ਦੇਖਦੇ ਆ ਕਿਵੇਂ ਦਾ ਬਣਿਆ। ਆਪਾਂ ਵਿੱਚ ਕੁਛ ਨਹੀਂ ਪਾਇਆ ਇਹਦੇ, ਉਹੀ ਦੁੱਧ ਤੇ ਮੱਖਣ ਜਿਹਾ ਪਾ ਕੇ ਬੈਟਰ ਸਿੱਧਾ ਬਣਾਇਆ ਵਾ। ਯਾਰ, ਇਹ ਦੱਸਾਂ ਕਿਵੇਂ ਦਾ ਟੇਸਟ ਆ? ਜਿਵੇਂ 10-15 ਰੁਪਏ ਵਾਲਾ ਫਰੂਟ ਕੇਕ ਨਹੀਂ ਲੈਂਦੇ ਹੁੰਦੇ, ਚਾਕਲੇਟ ਦਾ ਜਿਹੜਾ ਹੁੰਦਾ ਕੇਕ ਜਿਹਾ ਵਾਂਗੂ, ਉਵੇਂ ਦਾ ਯਾਰ। ਠੀਕ ਆ, ਜੇ ਬੰਦੇ ਨੂੰ ਜ਼ਿਆਦਾ ਭੁੱਖ ਲੱਗੀ ਹੋਵੇ ਫੇਰ ਆ, ਉੱਦਾਂ ਨਹੀਂ। ਠੀਕ ਆ ਯਾਰ, ਪਤਾ ਨਹੀਂ ਜਾਂ ਹੁਣ ਆਪਾਂ ਨੂੰ ਬਣਾਉਣਾ ਨਹੀਂ ਆਇਆ। ਸਹੀ ਆ। ਤੇ ਜੇ ਇਹ ਆਪਾਂ ਕੁਛ ਐਡ ਹੀ ਨਹੀਂ ਕੀਤਾ, ਜੇ ਆਪਾਂ ਇਹਦੇ 'ਚ ਕੁਛ ਐਡ ਕਰਦੇ ਸ਼ਾਇਦ ਵਧੀਆ ਬਣ ਸਕਦਾ। ਹੁਣ ਜਿਹੜਾ ਅਗਲੀ ਵਾਰ ਆਪਾਂ ਮਾਈਕ੍ਰੋਵੇਵ ਦੇ ਵਿੱਚ ਬਣਾ ਕੇ ਦੇਖਾਂਗੇ, ਸਮਾਨ ਲੈ ਕੇ ਆਵਾਂਗੇ ਜਿਹੜੇ ਕੇਕ ਲਈ ਵਿੱਚ ਪੈਂਦਾ ਨਾ ਵਧੀਆ ਵਧੀਆ, ਉਹ ਲਿਆ ਕੇ ਫਿਰ ਬਣਾਵਾਂਗੇ, ਫਿਰ ਦੇਖਦੇ ਹਾਂ ਕਿਸ ਹਿਸਾਬ ਨਾਲ। ਹੁਣ ਕੁਛ ਯਾਰ ਵਿਹਲੇ ਸੀਗੇ, ਮੈਂ ਕਿਹਾ ਚਲੋ ਕੁਛ ਬਣਾ ਕੇ ਦੇਖੀਏ। ਚਲੋ ਠੀਕ ਆ, ਪੈਕਟ ਤੁਹਾਨੂੰ ਦੁਬਾਰਾ ਦਿਖਾ ਰਹੀ ਜਿਹਨੇ ਮੰਗਵਾਉਣਾ ਹੋਇਆ। ਆਹ ਪੈਕਟ ਆ ਜੀ। ਉੱਦਾਂ ਜਿਹਨੂੰ ਸ਼ੌਂਕ ਹੋਇਆ ਬਣਾਉਣ ਦਾ, ਵਿੱਚ ਇਹਦੇ ਵਿੱਚ ਚੀਜ਼ਾਂ ਐਡ ਕਰਕੇ ਤੁਸੀਂ ਬਣਾ ਸਕਦੇ ਹੋ, ਹਨਾ। ਤੇ ਵਨੀਲਾ ਫਲੇਵਰ, ਜਿਵੇਂ ਕੁਛ ਪਾਊਡਰ ਹੁੰਦਾ ਵਨੀਲਾ, ਹਨਾ, ਉਹ 'ਚ ਐਡ ਇੱਦਾਂ ਕੁਛ ਕਰ ਕੁਰ ਕੇ ਦਿਮਾਗ ਨਾਲ ਬਣਾ ਸਕਦੇ ਇਹਨੂੰ ਵਧੀਆ ਤਰੀਕੇ ਨਾਲ। ਤੇ ਪੈਕਿੰਗ ਵੀ ਬਹੁਤ ਸੋਹਣੀ ਹੈ ਇਹਨਾਂ ਦੀ। ਤੇ ਹੁਣ ਚਲੋ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਤੇ ਧੰਨਵਾਦ ਆ ਮਿੱਤਰੋ, ਜਿਹੜੀਆਂ ਵੀਡੀਓ ਦੇਖਦੇ ਪਏ ਹੋ ਆਪਣੀਆਂ, ਤੇ ਸਾਰੀਆਂ ਵੀਡੀਓ ਵਧੀਆ ਜਾ ਰਹੀਆਂ ਨੇ, ਤੇ thank you, ਧੰਨਵਾਦ ਸਾਰਿਆਂ ਦਾ। ਤੇ ਹੁਣ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੋਗ ਦੇ ਵਿੱਚ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।